Pro Punjab T V ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਮਨਦੀਪ ਜੋਤ ਸਿੰਘ। ਤਾਂ ਫਾਈਨਲੀ ਉਹ ਸਮਾਂ ਆ ਗਿਆ ਹੈ ਜਿਸ ਦਾ ਸਾਰੇ ਇੰਤਜ਼ਾਰ ਕਰ ਰਹੇ ਸੀ। ਜੰਗ ਜਿਹੜੀ ਛਿੜੀ ਹੋਈ ਸੀ ਭਾਰਤ ਔਰ ਪਾਕਿਸਤਾਨ ਵਿਚਾਲੇ, ਹੁਣ ਖਤਮ ਹੋ ਚੁੱਕੀ ਹੈ। ਦੋਵਾਂ ਦੇਸ਼ਾਂ ਨੇ ਸੀਜ਼ ਫਾਇਰ ਤੇ ਸਹਿਮਤੀ ਜਤਾਈ ਹੈ। ਡੋਨਲਡ ਟਰੰਪ ਦੁਨੀਆ ਦਾ ਸਰਪੰਚ ਕਿਹਾ ਜਾਂਦਾ ਹੈ ਅਮਰੀਕਾ ਨੂੰ, ਦੁਨੀਆ ਦਾ ਥਾਣੇਦਾਰ ਕਿਹਾ ਜਾਂਦਾ ਹੈ ਅਮਰੀਕਾ ਨੂੰ। ਅਮਰੀਕਾ ਨੇ ਇੰਟਰਵੀਨ ਕੀਤਾ ਔਰ ਉਸ ਤੋਂ ਬਾਅਦ ਇਹ ਜੰਗ ਜਿਹੜੀ ਲੱਗੀ ਹੋਈ ਸੀ, ਇਸ ਨੂੰ ਵਿਰਾਮ ਲੱਗਿਆ, ਰੁਕ ਚੁੱਕੀ ਹੈ। ਕੁਝ ਸ਼ਰਤਾਂ ਰੱਖੀਆਂ ਭਾਰਤ ਨੇ, ਜਿਨ੍ਹਾਂ ਸ਼ਰਤਾਂ ਦੇ ਆਧਾਰ ਤੇ ਇਹ ਸੀਜ਼ ਫਾਇਰ ਤੇ ਸਹਿਮਤੀ ਹੋਈ ਹੈ। ਸੀਜ਼ ਫਾਇਰ ਕੀ ਹੁੰਦਾ? ਸੀਜ਼ ਦਾ ਮਤਲਬ ਤੁਸੀਂ ਸਮਝੋ ਰੋਕਣਾ। ਤਾਂ ਗੱਲ ਉਹੀ ਹੈ ਕਿ ਦੋਵਾਂ ਦੇਸ਼ਾਂ ਵਿਚਾਲੇ ਜਿਹੜੀ ਇਹ ਲਗਾਤਾਰ ਫਾਇਰਿੰਗ ਹੋ ਰਹੀ ਸੀ, ਜਿਹੜੇ ਲਗਾਤਾਰ ਜਿਹੜਾ ਮਿਜ਼ਾਈਲਾਂ ਸਿੱਟੀਆਂ ਜਾ ਰਹੀਆਂ ਸੀ, ਲਗਾਤਾਰ ਦੋਵਾਂ ਦੇਸ਼ਾਂ ਦੇ ਵਿਚਾਲੇ ਜੋ ਤਣਾਅ ਬਣਿਆ ਹੋਇਆ ਸੀ, ਡਰੋਨ ਸੁੱਟੇ ਜਾ ਰਹੇ ਸੀ, ਉਹ ਚੀਜ਼ਾਂ ਸਭ ਹੁਣ ਬੰਦ ਹੋ ਗਈਆਂ। ਠੀਕ ਇੱਕ ਘੰਟਾ ਪਹਿਲਾਂ ਮੀਟਿੰਗਾਂ ਦਾ ਐਂਡ ਹੋਇਆ, ਮੀਟਿੰਗਾਂ ਦੇ ਵਿੱਚ ਸਹਿਮਤੀ ਬਣੀ, ਉਸ ਤੋਂ ਬਾਅਦ ਹੁਣ ਇਹ ਡਿਸੀਜਨ ਲਿਆ ਗਿਆ। ਔਰ ਸਭ ਤੋਂ ਵੱਡੀ ਗੱਲ ਔਰ ਸਭ ਤੋਂ ਵੱਡੀ ਰਿਪੋਰਟ ਇਹ ਹੈ ਕਿ ਆਖਰਕਾਰ ਇਹ ਸਾਰਾ ਕੁਝ ਚੱਲਿਆ ਕਿਵੇਂ ਤੇ ਸਾਰਾ ਕੁਝ ਖਤਮ ਕਿਵੇਂ ਹੋਇਆ, ਪੂਰੀ ਕਹਾਣੀ ਕੀ ਕਹਿੰਦੀ ਹੈ, ਜੀਓਪੋਲਿਟਿਕਸ ਕੀ ਕਹਿੰਦੀ ਹੈ, ਉਹ ਸਾਰਾ ਤੁਹਾਨੂੰ ਸਮਝਾਉਣੇ ਆ ਕਿ ਆਖਰਕਾਰ ਇਹ ਚੱਲਿਆ ਕੀ। ਸਭ ਤੋਂ ਪਹਿਲਾਂ ਪਹਿਲਗਾਮ ਦੇ ਵਿੱਚ ਹਮਲਾ ਹੁੰਦਾ, ਜਦੋਂ ਅੱਤਵਾਦੀਆਂ ਨੇ ਛੱਬੀ ਜਣੇ ਭਾਰਤ ਦੇ ਮਾਰੇ ਜਿਹੜੇ ਟੂਰਿਸਟ ਉੱਥੇ ਘੁੰਮਣ ਗਏ ਸੀ। ਉਸ ਤੋਂ ਬਾਅਦ ਲੋਕਾਂ ਦੇ ਵਿੱਚ ਗੁੱਸਾ ਸੀ, ਲੋਕਾਂ ਦੇ ਵਿੱਚ ਰੋਸ ਸੀ, ਲੋਕ ਨਾਰਾਜ਼ ਸੀ, ਲੋਕ ਜੇ ਚਾਹੁੰਦੇ ਸੀ ਕਿ ਹੁਣ ਕੁਝ ਹੋਣਾ ਚਾਹੀਦਾ ਔਰ ਮੂੰਹ ਤੋੜ ਜਵਾਬ ਪਾਕਿਸਤਾਨ ਨੂੰ ਦੇਣਾ ਚਾਹੀਦਾ। ਕੁਝ ਕੁ ਲੋਕ ਇਹ ਚਾਹੁੰਦੇ ਸੀ ਔਰ ਲੋਕਾਂ ਦੇ ਵੱਲੋਂ ਤੁਹਾਨੂੰ ਦੱਸ ਦਈਏ ਕਿ ਬਾਅਦ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਜਿਵੇਂ ਇਹ ਦੇਸ਼ ਦੇ ਵਿੱਚ ਮਸਲਾ ਵਧਿਆ ਤਾਂ ਦੇਸ਼ ਦੇ ਵੱਲੋਂ ਇੱਕ ਹਮਲਾ, ਇੱਕ ਏਅਰ ਸਟ੍ਰਾਈਕਸ ਕੀਤੀਆਂ ਗਈਆਂ। ਜਦੋਂ ਏਅਰ ਸਟ੍ਰਾਈਕਸ ਹੁੰਦੀਆਂ ਨੇ ਰਾਤ ਨੂੰ ਸਵਾ ਇੱਕ ਡੇਢ ਵਜੇ ਪਾਕਿਸਤਾਨ ਦੇ ਨੌ ਟਿਕਾਣਿਆਂ ਤੇ, ਤਾਂ ਫਿਰ ਉਸ ਤੋਂ ਬਾਅਦ ਸਾਰਾ ਕੁਝ ਸ਼ੁਰੂ ਹੁੰਦਾ। ਫਿਰ ਪਾਕਿਸਤਾਨ ਵੀ ਅਗਲੇ ਦਿਨਾਂ ਦੇ ਵਿੱਚ ਕਰਦਾ, ਟਾਰਗੇਟ ਰੱਖਦਾ ਉਹ ਖਾਸ ਤੌਰ ਤੇ ਪੰਜਾਬ ਦੇ ਸਰਹੱਦੀ ਇਲਾਕੇ, ਜੰਮੂ ਦਾ ਏਰੀਆ, ਪੀਓਕੇ ਵਾਲਾ ਏਰੀਆ, ਪੰਜਾਬ ਦੇ ਵਿੱਚ ਪਠਾਨਕੋਟ ਦਾ ਏਅਰ ਬੇਸ ਜਿਸ ਦੇ ਉੱਪਰ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਲਗਾਤਾਰ ਡਰੋਨ ਮਿਜ਼ਾਈਲਾਂ ਸੁੱਟੀਆਂ ਗਈਆਂ ਗੁਰਦਾਸਪੁਰ, ਫਿਰੋਜ਼ਪੁਰ ਤੇ ਕੱਲ ਪੂਰੇ ਪੰਜਾਬ ਦੇ ਵਿੱਚ ਲਗਾਤਾਰ ਇਹ ਧਮਾਕੇ ਹੁੰਦੇ ਰਹੇ। ਤਾਂ ਹੁਣ ਤੁਸੀਂ ਸਮਝੋ ਕਿ ਜਿਹੜਾ ਕਿਹਾ ਜਾਂਦਾ ਹੈ ਮਲਟੀਪੋਲਰ ਵਰਲਡ ਹੋ ਗਿਆ, ਇਹ ਉਹ ਨਹੀਂ ਹੋਇਆ, ਹਜੇ ਵੀ ਯੂਨੀਪੋਲਰ ਵਰਲਡ ਹੈ। ਇਹ ਦਿਖਾਤਾ ਡੋਨਲਡ ਟਰੰਪ ਨੇ, ਦੁਨੀਆ ਦੇ ਸਰਮਾਏਦਾਰ ਨੇ, ਦੁਨੀਆ ਦੇ ਥਾਣੇਦਾਰ ਨੇ। ਜੇ ਪੰਜਾਬੀ ਭਾਸ਼ਾ 'ਚ ਕਹਿਣਾ ਹੋਵੇ ਫੈਸਲਾ, ਜਿਵੇਂ ਕਹਿੰਦੇ ਨਾ ਪਿੰਡਾਂ ਦੇ ਵਿੱਚ ਫੈਸਲਾ ਕੌਣ ਕਰਾਉਂਦਾ, ਰਾਜੀਨਾਮੇ ਕੌਣ ਕਰਾਉਂਦਾ, ਜਾਂ ਤਾਂ ਕਹਿੰਦੇ ਨੇ ਥਾਣੇਦਾਰ ਕੋਲ ਚੱਲ ਜਾਓ, ਪਿੰਡ ਵਾਲੇ ਕਹਿੰਦੇ ਆ, ਜਾਂ ਫਿਰ ਸਰਪੰਚ ਕਰਾਉਂਦਾ ਫਿਰ। ਤਾਂ ਦੁਨੀਆ ਦਾ ਸਰਪੰਚ ਕੌਣ ਹੈ? ਦੁਨੀਆ ਦਾ ਸਰਪੰਚ ਅਮਰੀਕਾ। ਅਮਰੀਕਾ ਨੇ ਦਿਖਾਤਾ। ਪਰ ਇਹੀ ਅਮਰੀਕਾ ਕਿਹਾ ਜਾਂਦਾ ਕਿ ਬਹੁਤ ਸਾਰੀਆਂ ਕਨਸਪੀਰੇਸੀ ਚੱਲੀਆਂ, ਬਹੁਤ ਸਾਰੀਆਂ ਚਰਚਾਵਾਂ ਦੁਨੀਆ ਪੱਧਰ ਤੇ ਚੱਲਦੀਆਂ ਕਿ ਅਮਰੀਕਾ ਹੀ ਉਹ ਕੰਟਰੀ ਹੈ ਜਿਹੜੀ ਪੁਸ਼ ਕਰਦੀ ਹੈ ਕਿ ਭਾਈ ਯੁੱਧ ਕਰੋ। ਬਹੁਤ ਸਾਰੀਆਂ ਚਰਚਾਵਾਂ ਚੱਲਦੀਆਂ ਇਹੋ ਜਿਹੀਆਂ। ਇਹ ਕੋਈ ਇਹਨਾਂ ਚੀਜ਼ਾਂ ਦਾ ਕੋਈ ਪੁਖਤਾ ਸਬੂਤ ਨਹੀਂ ਹੁੰਦਾ, ਨਾ ਕਦੇ ਇਹਨਾਂ ਚੀਜ਼ਾਂ ਦਾ ਸਬੂਤ ਕੁਝ ਮਿਲਦਾ, ਬਸ ਇਹ ਚਰਚਾਵਾਂ ਚੱਲਦੀਆਂ ਹੁੰਦੀਆਂ। ਚਾਹੇ ਜੂਲੀਆ ਸਾਂਝੇ ਵਾਲਾ ਕੇਸ ਲਗਾ ਲਓ, ਵਿਕੀ ਲੀਕਸ ਦੇ ਜਿਹੜੇ ਡਾਕੂਮੈਂਟ ਲੀਕ ਹੋਏ ਔਰ ਉਹਨਾਂ ਦੇ ਵਿੱਚ ਜਦੋਂ ਜਿਹੜਾ ਹਮਲਾ ਹੋਇਆ ਸੀ ਐਫਲ ਟਾਵਰ ਦੇ, ਐਫਲ ਨਹੀਂ ਸੌਰੀ, ਜਿਹੜਾ ਉਦੋਂ ਜਿਹੜਾ ਹਮਲਾ ਹੋਇਆ ਸੀ ਅਮਰੀਕਾ ਦੇ ਵਿੱਚ ਟਾਵਰਸ ਦੇ ਉੱਪਰ, ਉਹਨਾਂ ਚੀਜ਼ਾਂ ਨੂੰ ਲੈ ਕੇ ਵੀ ਜਿਹੜਾ ਪੂਰੇ ਡਾਕੂਮੈਂਟ ਸੀਗੇ ਉਹ ਫਿਰ ਲੀਕ ਹੁੰਦੇ ਆ। ਕਿਵੇਂ ਕਿਵੇਂ ਉਹ ਚੀਜ਼ਾਂ ਚੱਲਦੀਆਂ, ਜੂਲੀਆ ਸਾਂਝੇ ਨੂੰ ਜੇਲ੍ਹ ਦੇ ਵਿੱਚ ਜਾਣਾ ਪੈਂਦਾ, ਸਾਰਾ ਕੁਝ ਦੇਖੋ ਤੁਸੀਂ ਕਿਵੇਂ ਹੋਇਆ। ਉਸ ਤੋਂ ਬਾਅਦ ਗੱਲ ਆਉਂਦੀ ਹੈ ਹੁਣ ਰਸ਼ੀਆ ਤੇ ਯੂਕਰੇਨ ਦੇ ਵਿਚਾਲੇ ਜਿਹੜਾ ਚੱਲ ਰਿਹਾ ਸੀ, ਰਸ਼ੀਆ ਤੇ ਯੂਕਰੇਨ ਦੇ ਵਿਚਕਾਰ ਜੋ ਸਭ ਕੁਝ ਚੱਲਿਆ ਔਰ ਉਸ ਤੋਂ ਬਾਅਦ ਜਿਵੇਂ ਝਾੜ ਝੰਬ ਕੀਤੀ ਜ਼ੈਲੈਂਸਕੀ ਦੀ ਵਾਈਟ ਹਾਊਸ ਦੇ ਵਿੱਚ ਘਰੇ ਸੱਦ ਕੇ ਆਪਣੇ ਟਰੰਪ ਨੇ, ਜੇਡੀ ਵਾਂਸ ਨੇ, ਤੇ ਉਸ ਤੋਂ ਬਾਅਦ ਲਗਾਤਾਰ ਟਰੰਪ ਨੇ ਕਹਿਤਾ ਸਿੱਧਾ ਕਿ ਜੇ ਅਸੀਂ ਨਾ ਹੁੰਦੇ ਤਾਂ ਤੁਸੀਂ ਟਿਕ ਨਹੀਂ ਪਾਉਣਾ ਸੀ, ਤੁਸੀਂ ਰਸ਼ੀਆ ਮੂਹਰੇ ਗੋਡੇ ਟੇਕ ਦੇਣੇ ਸੀ ਹਫ਼ਤੇ ਦੇ ਵਿੱਚ। ਤਾਂ ਇਹ ਗੱਲਾਂ ਜ਼ੈਲੈਂਸਕੀ ਨੂੰ ਇੰਨਾ ਜਲੀਲ ਹੋ ਕੇ ਉੱਥੋਂ ਜਾਣਾ ਪਿਆ। ਤੇ ਫਿਰ ਜਿਸ ਦਿਨ ਪੋਪ ਦੀ ਆਖਰੀ ਸੈਰਾਮਨੀ ਸੀ, ਜਦੋਂ ਉਹਨਾਂ ਦੀ ਡੈਥ ਹੁੰਦੀ ਹੈ, ਤਾਂ ਜਿਹੜੇ ਲਾਸਟ ਰਿਚੁਅਲਸ ਸੀਗੇ ਉਸ ਸਮੇਂ ਟਰੰਪ ਤੇ ਜ਼ੈਲੈਂਸਕੀ ਦੀ ਇਕੱਠਿਆਂ ਦੀ ਬੈਠਿਆਂ ਦੀ ਤਸਵੀਰ ਸਾਹਮਣੇ ਆਈ। ਤੇ ਫਿਰ ਇਹ ਗੱਲ ਆਈ ਕਿ ਭਾਈ ਆਖਰਕਾਰ ਟਰੰਪ ਨੇ ਹੀ ਸਾਰਾ ਕੁਝ ਕਰਨਾ ਹੈ, ਆਖਰਕਾਰ ਟਰੰਪ ਨੇ ਹੀ ਸਾਰਾ ਕੁਝ ਕਰਨਾ, ਇਹਨੇ ਹੀ ਦੇਖਣਾ ਦੋਨੇ ਦੇਸ਼ਾਂ ਵਿਚਾਲੇ। ਪਰ ਹੁਣ ਤੁਹਾਨੂੰ ਹੋਰ ਦੋ ਤਿੰਨ ਗੱਲਾਂ ਹੋਰ ਸਮਝਾ ਦਿੰਦੇ ਆ। ਵੱਖੋ ਵੱਖਰੇ ਜਿਹੜੇ ਯੁੱਧ ਹੋਏ, ਵੱਖੋ ਵੱਖਰੇ ਜਿਹੜੀਆਂ ਜੰਗਾਂ ਪੂਰੇ ਦੇਸ਼ ਪੂਰੇ ਦੁਨੀਆ ਦੇ ਵਿੱਚ ਹੋਈਆਂ, ਉਹਨਾਂ ਵਿੱਚ ਚਾਹੇ ਤੁਸੀਂ ਅਫਗਾਨਿਸਤਾਨ ਦੀ ਐਗਜ਼ਾਮਪਲ ਲੈ ਲਓ। ਅਫਗਾਨਿਸਤਾਨ ਦੇ ਵਿੱਚ ਲਗਾਤਾਰ ਅਮਰੀਕਾ ਨੇ ਇੰਟਰਵੀਨ ਕੀਤਾ। ਕਿਹਾ ਜਾਂਦਾ ਕਿ ਅਮਰੀਕਾ ਨੇ ਜਿਹੜਾ ਆਪਣਾ ਪੂਰਾ ਸਾਥ ਦਿੱਤਾ, ਜਿਹੜੇ ਮੁਜਾਹਿਦੀਨ ਖੜੇ ਹੋਏ, ਮੁਜਾਹਿਦੀਨਾਂ ਨੂੰ ਬਾਅਦ ਦੇ ਵਿੱਚ ਤਾਲਿਬਾਨਾਂ ਦੇ ਵਿੱਚ ਕਨਵਰਟ ਹੋ ਗਏ, ਤਾਲਿਬਾਨ ਨਾਂ ਰੱਖਤਾ ਉਹਨਾਂ ਦਾ। ਤੇ ਰਸ਼ੀਆ ਜਿਸ ਹਿਸਾਬ ਦੇ ਨਾਲ ਤੁਹਾਨੂੰ ਪਤਾ ਹੋਊਗਾ ਕਿ ਰਸ਼ੀਆ ਦੇ ਖਿਲਾਫ ਹਮੇਸ਼ਾ ਲੜਦੇ ਰਹੇ, ਅਮਰੀਕਾ ਦਾ ਸਾਥ ਦਿੰਦੇ ਰਹੇ, ਤਾਲਿਬਾਨ ਹੋਇਆ ਮੁਜਾਹਿਦੀਨ ਜਦੋਂ ਕਿਹਾ ਜਾਂਦਾ ਤਾਂ ਅਮਰੀਕਾ ਬਹੁਤ ਵੱਡੀ ਗੇਮ ਘੁਮਾਉਂਦਾ। ਉਹ ਕਹਿੰਦੇ ਆ ਨਾ ਤਿੰਨ ਸੌ ਸੱਠ ਡਿਗਰੀ ਤੇ ਘੁੰਮਣਾ, ਅਮਰੀਕਾ ਦੁਨੀਆ ਨੂੰ ਤਿੰਨ ਸੌ ਸੱਠ ਡਿਗਰੀ ਤੇ ਘੁਮਾਉਂਦਾ, ਜਿਵੇਂ ਉਹ ਚਾਹੇ ਉਵੇਂ ਘੁਮਾਉਂਦਾ। ਤਾਂ ਗੱਲ ਉਹੀ ਹੈ। ਉਸ ਤੋਂ ਬਾਅਦ ਤੁਸੀਂ ਦੇਖੋ ਸੀਰੀਆ ਦੇ ਵਿੱਚ ਤਖਤੇ ਪਲਟ ਹੋਏ, ਤੇ ਜਦੋਂ ਇਹ ਪਤਾ ਹੋਵੇ ਕਿ ਭਾਈ ਮੂਹਰੇ ਅਮਰੀਕਾ ਨੂੰ ਹੁਣ ਕੀ ਡਰ ਸਤਾ ਰਿਹਾ, ਅਮਰੀਕਾ ਨੂੰ ਇਹ ਡਰ ਸਤਾ ਰਿਹਾ ਕਿ ਚਾਈਨਾ ਚਾਈਨਾ ਜਿਸ ਹਿਸਾਬ ਦੀ ਵੱਡੀ ਤਾਕਤ ਬਣਦਾ ਜਾ ਰਿਹਾ। ਏ ਆਈ ਆਈ ਏ ਆਈ ਤੋਂ ਬਾਅਦ ਤੁਹਾਨੂੰ ਯਾਦ ਹੋਊ ਚੈਟ ਜੀਪੀਟੀ ਆਈ, ਚੈਟ ਜੀਪੀਟੀ ਤੋਂ ਬਾਅਦ ਜਦੋਂ ਚਾਈਨਾ ਨੇ ਡੀਪ ਸੀ ਕੱਢਤੀ ਤਾਂ ਹੱਥਾਂ ਪੈਰਾਂ ਦੀ ਪੈ ਗਈ ਅਮਰੀਕਾ ਨੂੰ ਦਿਨ ਰਾਤ ਚ। ਕਾਮਾਂ ਚੱਲੀਆਂ। ਅੱਜ ਤੁਹਾਨੂੰ ਸਭ ਤੋਂ ਪਹਿਲਾਂ pro punjab tv ਨੇ ਐਕਸਕਲੂਸਿਵ ਜਾਣਕਾਰੀ ਦਿੱਤੀ ਸੀ ਡੀਜੀਐਮਓ ਵਾਲੀ ਕਿ ਡੀਜੀਐਮਓ ਦੇ ਨਾਲ director of director general of military operation ਦੇ ਨਾਲ ਗੱਲਬਾਤ ਕੀਤੀ ਹੈ ਪਾਕਿਸਤਾਨ ਦੇ ਪਾਕਿਸਤਾਨ ਦੇ ਡੀਜੀਐਮਓ ਨੇ, ਪਾਕਿਸਤਾਨ ਦੇ ਜਿਹੜੇ ਅਫਸਰ ਨੇ, ਉਹਨਾਂ ਨੇ ਡੀਜੀਐਮਓ ਨਾਲ ਗੱਲਬਾਤ ਕੀਤੀ ਹੈ। ਤਾਂ ਉਹ ਗੱਲਾਂ ਜਿਹੜੀਆਂ ਸਾਹਮਣੇ ਆਈਆਂ ਸੀ, ਉੱਥੋਂ ਹੀ ਪਤਾ ਲੱਗ ਗਿਆ ਸੀ ਕਿ ਭਾਈ ਹੁਣ ਸਾਰਾ ਕੁਝ ਠੀਕ ਹੋ ਜੂ। ਤੇ ਉਸ ਤੋਂ ਬਾਅਦ ਪੀਐਮ ਮੋਦੀ ਦਾ ਇੱਕ ਬਿਆਨ ਆਉਂਦਾ। ਪੀਐਮ ਮੋਦੀ ਦਾ ਕੀ ਬਿਆਨ ਆਉਂਦਾ, ਉਹ ਤੁਹਾਨੂੰ ਦੱਸ ਦਿੰਦੇ ਆ। ਪੀਐਮ ਮੋਦੀ ਨੇ ਕਿਹਾ ਸੀ, ਉਹਨਾਂ ਨੇ ਥੋੜੀ ਦੇਰ ਪਹਿਲਾਂ ਜਿਹੜਾ ਏਆਈ ਨੇ ਏਐਨਆਈ ਨੇ ਇੱਕ ਪਾਈ ਸੀ ਖਬਰ ਕਿ any future act of terror will be considered as act of war against India। ਜਾਣੀ ਕਿ ਇਹ ਟਵੀਟ ਤੋਂ ਪਤਾ ਲੱਗ ਗਿਆ ਸੀ ਕਿ ਹੁਣ ਵਾਰ ਰੁਕਣ ਵਾਲੀ ਹੈ। ਇਹਦਾ ਮਤਲਬ ਹੈ ਕਿ ਕੋਈ ਵੀ ਟੈਰਰ ਐਕਟ, ਕੋਈ ਵੀ ਅੱਤਵਾਦੀ ਐਕਟ ਜਿਹੜਾ ਹੋਊਗਾ, ਉਸ ਨੂੰ ਇਹ ਸਮਝਿਆ ਜਾਊਗਾ ਕਿ ਵਾਰ ਦੀ ਸ਼ੁਰੂਆਤ ਹੈ। ਤਾਂ ਇਹ ਗੱਲ ਜਿਹੜੀ ਲਿਖੀ ਤਾਂ ਫਿਰ ਪਤਾ ਲੱਗਿਆ ਕਿ ਹੁਣ ਕੁਝ ਸਹੀ ਹੋਣ ਜਾ ਰਿਹਾ। ਤੇ ਡੋਨਲਡ ਟਰੰਪ ਨੇ ਫਿਰ ਲਿਖਿਆ ਕਿ I am after a long night of talks mediated by the United States, I am pleased to announce that India and Pakistan have agreed to full and immediate ceasefire. ਇਹ ਗੱਲਾਂ ਉੱਥੇ ਆਉਂਦੀਆਂ ਨੇ ਜਦੋਂ ਲੋਕ ਕਹਿੰਦੇ ਨੇ ਕਿ ਜੀ ਦੁਨੀਆ ਤਾਂ ਲਗਾਤਾਰ ਫਾਇਰਿੰਗ ਹੋ ਰਹੀ ਸੀ, ਜਿਹੜੇ ਲਗਾਤਾਰ ਜਿਹੜਾ ਮਿਜ਼ਾਈਲਾਂ ਸਿੱਟੀਆਂ ਜਾ ਰਹੀਆਂ ਸੀ, ਲਗਾਤਾਰ ਦੋਵਾਂ ਦੇਸ਼ਾਂ ਦੇ ਵਿਚਾਲੇ ਜੋ ਤਣਾਅ ਬਣਿਆ ਹੋਇਆ ਸੀ, ਡਰੋਨ ਸੁੱਟੇ ਜਾ ਰਹੇ ਸੀ, ਉਹ ਚੀਜ਼ਾਂ ਸਭ ਹੁਣ ਬੰਦ ਹੋ ਗਈਆਂ। ਠੀਕ ਇੱਕ ਘੰਟਾ ਪਹਿਲਾਂ ਮੀਟਿੰਗਾਂ ਦਾ ਐਂਡ ਹੋਇਆ, ਮੀਟਿੰਗਾਂ ਦੇ ਵਿੱਚ ਸਹਿਮਤੀ ਬਣੀ, ਉਸ ਤੋਂ ਬਾਅਦ ਹੁਣ ਇਹ ਡਿਸੀਜਨ ਲਿਆ ਗਿਆ। ਔਰ ਸਭ ਤੋਂ ਵੱਡੀ ਗੱਲ ਔਰ ਸਭ ਤੋਂ ਵੱਡੀ ਰਿਪੋਰਟ ਇਹ ਹੈ ਕਿ ਆਖਰਕਾਰ ਇਹ ਸਾਰਾ ਕੁਝ ਚੱਲਿਆ ਕਿਵੇਂ ਤੇ ਸਾਰਾ ਕੁਝ ਖਤਮ ਕਿਵੇਂ ਹੋਇਆ, ਪੂਰੀ ਕਹਾਣੀ ਕੀ ਕਹਿੰਦੀ ਹੈ, ਜੀਓਪੋਲਿਟਿਕਸ ਕੀ ਕਹਿੰਦੀ ਹੈ, ਉਹ ਸਾਰਾ ਤੁਹਾਨੂੰ ਸਮਝਾਉਣੇ ਆ ਕਿ ਆਖਰਕਾਰ ਇਹ ਚੱਲਿਆ ਕੀ। ਸਭ ਤੋਂ ਪਹਿਲਾਂ ਪਹਿਲਗਾਮ ਦੇ ਵਿੱਚ ਹਮਲਾ ਹੁੰਦਾ, ਜਦੋਂ ਅੱਤਵਾਦੀਆਂ ਨੇ ਛੱਬੀ ਜਣੇ ਭਾਰਤ ਦੇ ਮਾਰੇ ਜਿਹੜੇ ਟੂਰਿਸਟ ਉੱਥੇ ਘੁੰਮਣ ਗਏ ਸੀ। ਉਸ ਤੋਂ ਬਾਅਦ ਲੋਕਾਂ ਦੇ ਵਿੱਚ ਗੁੱਸਾ ਸੀ, ਲੋਕਾਂ ਦੇ ਵਿੱਚ ਰੋਸ ਸੀ, ਲੋਕ ਨਾਰਾਜ਼ ਸੀ, ਲੋਕ ਜੇ ਚਾਹੁੰਦੇ ਸੀ ਕਿ ਹੁਣ ਕੁਝ ਹੋਣਾ ਚਾਹੀਦਾ ਔਰ ਮੂੰਹ ਤੋੜ ਜਵਾਬ ਪਾਕਿਸਤਾਨ ਨੂੰ ਦੇਣਾ ਚਾਹੀਦਾ। ਕੁਝ ਕੁ ਲੋਕ ਇਹ ਚਾਹੁੰਦੇ ਸੀ ਔਰ ਲੋਕਾਂ ਦੇ ਵੱਲੋਂ ਤੁਹਾਨੂੰ ਦੱਸ ਦਈਏ ਕਿ ਬਾਅਦ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਜਿਵੇਂ ਇਹ ਦੇਸ਼ ਦੇ ਵਿੱਚ ਮਸਲਾ ਵਧਿਆ ਤਾਂ ਦੇਸ਼ ਦੇ ਵੱਲੋਂ ਇੱਕ ਹਮਲਾ, ਇੱਕ ਏਅਰ ਸਟ੍ਰਾਈਕਸ ਕੀਤੀਆਂ ਗਈਆਂ। ਜਦੋਂ ਏਅਰ ਸਟ੍ਰਾਈਕਸ ਹੁੰਦੀਆਂ ਨੇ ਰਾਤ ਨੂੰ ਸਵਾ ਇੱਕ ਡੇਢ ਵਜੇ ਪਾਕਿਸਤਾਨ ਦੇ ਨੌ ਟਿਕਾਣਿਆਂ ਤੇ, ਤਾਂ ਫਿਰ ਉਸ ਤੋਂ ਬਾਅਦ ਸਾਰਾ ਕੁਝ ਸ਼ੁਰੂ ਹੁੰਦਾ। ਫਿਰ ਪਾਕਿਸਤਾਨ ਵੀ ਅਗਲੇ ਦਿਨਾਂ ਦੇ ਵਿੱਚ ਕਰਦਾ, ਟਾਰਗੇਟ ਰੱਖਦਾ ਉਹ ਖਾਸ ਤੌਰ ਤੇ ਪੰਜਾਬ ਦੇ ਸਰਹੱਦੀ ਇਲਾਕੇ, ਜੰਮੂ ਦਾ ਏਰੀਆ, ਪੀਓਕੇ ਵਾਲਾ ਏਰੀਆ, ਪੰਜਾਬ ਦੇ ਵਿੱਚ ਪਠਾਨਕੋਟ ਦਾ ਏਅਰ ਬੇਸ ਜਿਸ ਦੇ ਉੱਪਰ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਲਗਾਤਾਰ ਡਰੋਨ ਮਿਜ਼ਾਈਲਾਂ ਸੁੱਟੀਆਂ ਗਈਆਂ ਗੁਰਦਾਸਪੁਰ, ਫਿਰੋਜ਼ਪੁਰ ਤੇ ਕੱਲ ਪੂਰੇ ਪੰਜਾਬ ਦੇ ਵਿੱਚ ਲਗਾਤਾਰ ਇਹ ਧਮਾਕੇ ਹੁੰਦੇ ਰਹੇ। ਤਾਂ ਹੁਣ ਤੁਸੀਂ ਸਮਝੋ ਕਿ ਜਿਹੜਾ ਕਿਹਾ ਜਾਂਦਾ ਹੈ ਮਲਟੀਪੋਲਰ ਵਰਲਡ ਹੋ ਗਿਆ, ਇਹ ਉਹ ਨਹੀਂ ਹੋਇਆ, ਹਜੇ ਵੀ ਯੂਨੀਪੋਲਰ ਵਰਲਡ ਹੈ। ਇਹ ਦਿਖਾਤਾ ਡੋਨਲਡ ਟਰੰਪ ਨੇ, ਦੁਨੀਆ ਦੇ ਸਰਮਾਏਦਾਰ ਨੇ, ਦੁਨੀਆ ਦੇ ਥਾਣੇਦਾਰ ਨੇ। ਜੇ ਪੰਜਾਬੀ ਭਾਸ਼ਾ 'ਚ ਕਹਿਣਾ ਹੋਵੇ ਫੈਸਲਾ, ਜਿਵੇਂ ਕਹਿੰਦੇ ਨਾ ਪਿੰਡਾਂ ਦੇ ਵਿੱਚ ਫੈਸਲਾ ਕੌਣ ਕਰਾਉਂਦਾ, ਰਾਜੀਨਾਮੇ ਕੌਣ ਕਰਾਉਂਦਾ, ਜਾਂ ਤਾਂ ਕਹਿੰਦੇ ਨੇ ਥਾਣੇਦਾਰ ਕੋਲ ਚੱਲ ਜਾਓ, ਪਿੰਡ ਵਾਲੇ ਕਹਿੰਦੇ ਆ, ਜਾਂ ਫਿਰ।